ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ, ਮੇਰੇ ਕੋਲੇ ਸਾਰਾ ਕਾਗਜ਼ ਹੈ। ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ, ਇਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਕੱਲਾ ਇਹਨਾਂ ਦਾ ਹੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? ਐਸ ਜੀ ਐਸ ਟੀ, ਜਾਣੀ ਕਿ ਸਟੇਟ ਦਾ G S T ਤੇ ਵੈਟ ਪਚੱਤਰ ਪਰਸੈਂਟ ਪਲੱਸ ਵੈਟ, ਪਚੱਤਰ ਪਰਸੈਂਟ S G S G S T, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਦਸ ਸਾਲਾਂ ਵਾਸਤੇ ਸਟੇਟ ਦਾ G S T ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ? ਪਚਾਸੀ ਕਰੋੜ ਚੁਰਾਸੀ ਲੱਖ ਪੰਜਾਹ ਹਜ਼ਾਰ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ ਸੌ ਪਰਸੈਂਟ ਮਾਫ ਫॉर ਦਸ ਇਅਰਸ, ਪਰ ਐਨਮ ਕਿੰਨੀ ਮਿਲਣੀ ਹੈ? ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਏ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਸੱਠ ਹਜ਼ਾਰ। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ, ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ ਦਸ ਸਾਲਾਂ ਵਾਸਤੇ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। ਟੋਟਲ ਹੋ ਗਿਆ ਜੀ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਯਾਨੀ ਕਿ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ ਅਰਬਾਂ ਚ ਹੋ ਗਿਆ ਨਾ ਫਿਰ ਦਸ ਸਾਲਾਂ ਵਾਸਤੇ। ਉਹਦਾ ਪੀਰੀਅਡ ਕਿਹੜਾ? ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ ਤੋਂ ਦਸ ਪੰਜ ਦੋ ਹਜ਼ਾਰ ਪੱਚੀ। ਇੱਕ ਸੌ ਅੱਠ ਕਰੋੜ, ਇੱਕ ਅਰਬ, ਯਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ।